ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਜਲੰਧਰ ਦੀ ਜਿਮਨੀ ਚੋਣ ਦਾ ਜਿਹੜਾ ਰਿਜ਼ਲਟ ਪੂਰੀ ਜਨਤਾ ਸਾਹਮਣੇ, ਯਾਨੀ ਪੰਜਾਬ ਦੀ ਜਨਤਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇਸ ਸੀਟ ਵਾਸਤੇ ਖਾਸ ਕਰਕੇ ਜਿੱਥੇ ਆਪ ਸਰਕਾਰ, ਉੱਥੇ ਹੀ ਚਾਰੇ ਸਿਆਸੀ ਪਾਰਟੀਆਂ ਵੱਲੋਂ ਵੀ ਪੂਰਾ ਦਮਖਮ ਰਖਾਇਆ ਸੀ। ਤਾਂ ਅੱਜ ਰਿਜ਼ਲਟ ਉਸ ਆਮ ਆਦਮੀ ਪਾਰਟੀ ਦੇ ਹੱਕ ਦੇ ਜਿਹੜਾ ਉਮੀਦਵਾਰ ਸੀ mohinderbhagat ਦੇ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਾਲ ਅ, ਜਲੰਧਰ ਜਿਮਨੀ ਚੋਣ ਦੇ ਜੇਤੂ ਕਰਾਰ ਦਿੱਤੇ ਗਏ। ਤਾਂ ਇਸ ਸਾਰੇ ਅ, ਜੇਤੂ ਕਰਾਰ ਹੋਣ ਦੇ ਨਾਲ ਜਿੱਥੇ ਪੂਰੇ ਪੰਜਾਬ ਦੇ ਵਿੱਚ ਖੁਸ਼ੀ ਦਾ ਆਪ ਪਾਰਟੀ ਵਰਗਾ ਮਾਹੌਲ ਆ, ਉਸ ਦੇ ਨਾਲ ਹੀ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਦੇ ਬਿਲਕੁਲ ਢੋਲ ਅ, ਨਗਾਰੇ ਬਿਲਕੁਲ ਲਗਾਤਾਰ ਵੱਜ ਰਹੇ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਲੁਧਿਆਣਾ ਸੈਂਟਰਲ ਤੋਂ ਵਿਧਾਇਕ ਅ, AshokParashar Pappi। Pappi ਜੀ, ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਵੱਡੀ ਇਹਨੂੰ ਇੱਕ ਜਿੱਤ ਵੀ ਕਹਿੰਦੇ ਆ, ਬਹੁਤ ਵੱਡਾ ਮਾਰਜਨ ਹੈ। ਸਭ ਤੋਂ ਪਹਿਲਾਂ ਦੱਸੋ ਵੀ ਇਹ ਇਹ ਖਾਸ ਕਰਕੇ ਜਿਹੜੇ ਸਰਕਾਰ ਪਿਛਲੇ ਵਿਰੋਧੀਆਂ ਗਿਆ ਸੀ ਵੀ ਇਹ ਜਿਹੜੀ ਸੀਟ ਹੈ ਪੂਰਾ ਸਰਕਾਰ ਨੇ ਜ਼ੋਰ ਲਗਾਇਆ ਤੇ ਉਸ ਦੇ ਬਾਵਜੂਦ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ।
ਦੇਖੋ, ਜ਼ੋਰ ਤਾਂ ਹਰ ਪਾਰਟੀ ਲਾਉਂਦੀ ਆ, ਹਰ ਸਰਕਾਰ ਹੋਵੇ ਚਾਹੇ ਓਪੋਜੀਸ਼ਨ ਹੋਵੇ। ਇਲੈਕਸ਼ਨਾਂ ਦਾ ਨਾਮ ਹੀ ਜ਼ੋਰ ਆ ਔਰ ਜ਼ੋਰ ਦੇ ਨਾਲ ਹੀ ਕੋਈ ਮੈਦਾਨ ਜਿੱਤਿਆ ਜਾਂਦਾ ਵਾ। ਮਿਹਨਤ ਦਾ ਹੀ ਫਲ ਹੁੰਦਾ ਵਾ। ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਉਹਨਾਂ ਦੇ ਪੂਰੇ ਸਾਡੀ ਭੈਣ ਜੀ ਨੇ, ਸਾਡੀ ਮਾਤਾ ਜੀ ਨੇ, ਸਾਰਿਆਂ ਨੇ, ਪੂਰੇ ਫੈਮਿਲੀ ਨੇ ਜ਼ੋਰ ਲਾਇਆ ਔਰ ਸਾਡੇ ਸਾਡੇ ਆਲ ਇੰਡੀਆ ਦੇ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਨੇ ਔਰ ਸਮੁੱਚੇ ਮੰਤਰੀਆਂ ਨੇ ਔਰ ਸਮੁੱਚੇ ਐਮ ਐਲ ਏ ਨੇ ਔਰ ਸਾਰੇ ਚੇਅਰਮੈਨਾਂ ਨੇ ਔਰ ਵਲੰਟੀਅਰ ਸਾਥੀਆਂ ਨੇ, ਜਲੰਧਰ ਦਿਆਂ ਨੇ ਬਹੁਤ ਮਿਹਨਤ ਕੀਤੀ। ਸਾਰੀਆਂ ਭੈਣਾਂ ਨੇ, ਸਾਰਿਆਂ ਨੇ ਮਿਹਨਤ ਕੀਤੀ। ਇਹ ਪਲ ਪਲ ਕਰਕੇ ਪੂਰਾ ਸਮੁੰਦਰ ਭਰ ਗਿਆ। ਇਸ ਕਰਕੇ ਐਡੀ ਵੱਡੀ ਮਾਰਜਨ ਨਾਲ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੰਮ ਨੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਪ੍ਰਤੀ ਸੋਚ ਰੱਖਦਾ, ਉਹਦਾ ਇੱਕ ਇਹ ਸੰਦੇਸ਼ ਆ ਲੋਕਾਂ ਦੇ ਵਿੱਚ ਓਪੋਜੀਸ਼ਨ ਨੂੰ ਵੀ ਇਹ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਪੰਜਾਬ ਦਾ ਸਾਢੇ ਤਿੰਨ ਕਰੋੜ ਲੋਕ ਆ ਜਿਹੜੇ, ਉਹ ਅੱਜ ਖੁਸ਼ ਨੇ ਔਰ ਉਹਦੇ ਨਾਲ ਨੇ, ਉਹਦੇ ਨਾਲ ਖੜ੍ਹੇ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਖੜ੍ਹੇ ਆ, ਇੱਥੋਂ ਪਤਾ ਲੱਗਦਾ। ਇਸ ਕਰਕੇ ਅੱਜ ਜਿਹੜੀ ਐਡੀ ਵੱਡੀ ਜਿੱਤ ਹੋਈ ਆ ਭਗਤ ਜੀ ਦੀ, ਔਰ ਸਾਰੇ ਜਲੰਧਰ ਵਾਸੀਆਂ ਦਾ ਵੀ ਸ਼ੁਕਰਾਨਾ ਵੀ ਕਰਦਾ, ਖਾਸ ਕਰਕੇ ਵੈਸਟ ਹਲਕਾ ਜਲੰਧਰ ਦੇ ਲੋਕਾਂ ਦਾ, ਕਿਉਂਕਿ ਐਡਾ ਵੱਡਾ ਮਾਰਜਨ ਸੱਠ ਪਰਸੈਂਟ ਵੋਟ ਦੇ ਨਾਲ ਜਿੱਤਣਾ ਔਰ ਦੇਖੋ ਕਿੱਡੀ ਵੱਡੀ ਗੱਲ ਆ।
ਕਿਸ ਤਰ੍ਹਾਂ ਦੇਖਦੇ ਹੋ?
ਕਿੰਨਾ ਲੋਕਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਪ੍ਰਤੀ ਮਾਣ ਆ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਉਹਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਐਡਾ ਵੱਡਾ ਮਾਰਜਨ ਆਇਆ ਔਰ ਐਡੀ ਵੱਡੀ ਜਿੱਤ ਹੋਈ ਹੈ। ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖ ਕੇ ਹੋਈ ਹੈ।
ਇੱਧਰ ਅਸੀਂ ਗੱਲ ਕੀਤੀ ਹੈ ਵੀ ਪੂਰੇ ਅ, ਸਰਕਾਰ ਨੇ ਜ਼ੋਰ ਲਗਾਇਆ ਸੀ। ਇੱਕ ਪਾਸੇ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਅਨਾਉਂਸ ਕੀਤਾ ਵੀ ਪੂਰੇ ਮਾਝੇ ਦੁਆਬੇ ਹਰ ਹਰ ਹਲਕਿਆਂ ਦੇ ਵਿੱਚ ਅਸੀਂ ਪੂਰਾ ਦੋ ਦਿਨ ਟਾਈਮ ਦੇਵਾਂਗੇ। ਲੱਗਦਾ ਵੀ ਇਹ ਵੀ ਇੱਕ ਜਨਤਾ ਦਾ ਇੱਕ ਅਸਰ ਪਿਆ ਵੀ punjab ਸਰਕਾਰ ਤੁਹਾਡੇ ਦੁਆਰ ਬੈਠੂਗੀ ਆ ਕੇ ਤੁਹਾਡੇ ਕੰਮ ਕਰਨ ਤੇ ਹੋਊਗੇ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੋ ਕਰਦੇ ਆ ਉਹ ਨੀਅਤ ਤੇ ਨੀਤੀ ਨਾਲ ਕਰਦੇ ਆ। ਉਹਨਾਂ ਦੀਆਂ ਨੀਤੀਆਂ ਵੀ ਜੋ ਉਹਨਾਂ ਨੇ ਨੀਅਤ ਦੇ ਪ੍ਰਤੀ ਕਰਨਾ ਵਾ ਪੰਜਾਬ ਦੇ ਲੋਕਾਂ ਨਾਲ, ਇਕੱਲੇ ਪਹਿਲੇ ਵਾਲੇ ਮੁੱਖ ਮੰਤਰੀਆਂ ਤਰ੍ਹਾਂ ਨਹੀਂ ਵੀ ਇੱਕ ਪਰਿਵਾਰ ਦਾ ਹੀ ਮੁੱਖ ਮੰਤਰੀ ਆ, ਇੱਕ ਕੈਂਡੀਡੇਟ ਹੀ ਉਹ ਬਣਿਆ ਜਿਹੜਾ ਰਹਿੰਦਾ ਹੀ ਠੰਡੀਆਂ ਹਵਾ 'ਚ ਸੀਗਾ ਕਾਂਗਰਸ ਦਾ। ਇਸ ਕਰਕੇ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜ਼ਮੀਨੀ ਲੈਵਲ 'ਤੇ ਕੰਮ ਕਰਨਾ ਔਰ ਲੋਕਾਂ ਦੇ ਵਿੱਚ ਜਾ ਕੇ ਗਲੀ ਗਲੀ ਤੁਸੀਂ ਦੇਖਿਆ ਹੋਣਾ, ਕੋਈ ਮੁੱਖ ਮੰਤਰੀ ਅੱਜ ਤੁਸੀਂ ਕਿਸੇ ਮੁਹੱਲੇ 'ਚ ਨਹੀਂ ਘੁੰਮਦੇ ਦੇਖਿਆ ਹੋਣਾ, ਔਰ ਪ੍ਰੋਟੋਕਾਲ ਨੂੰ ਵੀ ਪਿੱਛੇ ਛੱਡਦੇ ਹੋਏ ਲੋਕਾਂ ਦੇ ਪਿਆਰ ਨੂੰ ਜਿੱਤਣ ਲਈ ਅੱਜ ਲੋਕਾਂ ਦੇ ਵਿੱਚ ਫਿਰਦੇ ਆ।
ਬਿਲਕੁਲ ਪ੍ਰੋਟੋਕਾਲ ਦੀ ਗੱਲ ਕੀਤੀ, ਤੁਸੀਂ ਵੀ ਕਾਫੀ ਜਿਮਨੀ ਚੋਣ 'ਚ ਜ਼ੋਰ ਲਗਾਇਆ, ਤੁਸੀਂ ਕਾਫੀ ਪ੍ਰਚਾਰ ਕੀਤਾ, ਤੁਹਾਨੂੰ ਉੱਥੇ ਕੀ ਸਮੱਸਿਆ ਲੱਗੀ ਜਿਮਨੀ ਚੋਣ, ਖਾਸ ਕਰਕੇ ਜਲੰਧਰ ਦੀ, ਕਿਉਂਕਿ ਤੁਹਾਨੂੰ ਮੁੱਢਲੀ ਸਮੱਸਿਆ ਕੀ ਲੱਗੀ ਉੱਥੇ?
ਸਭ ਨਾਲੋਂ ਵੱਡੀ ਗੱਲ ਤਾਂ ਸਮੱਸਿਆ ਇਹ ਆ ਵੀ ਜਿਹੜਾ ਇਹ ਇਲੈਕਸ਼ਨ ਸੀਗਾ, ਇਹ ਇਲੈਕਸ਼ਨ ਜਿਹੜਾ ਬੀਜੇਪੀ ਦਾ ਕੈਂਡੀਡੇਟ ਸੀ ਉਹਦੇ ਵੱਲੋਂ ਥੋਪਿਆ ਗਿਆ। ਇਹ ਇਲੈਕਸ਼ਨ ਨਹੀਂ ਹੋਇਆ ਸੀ, ਇਹ ਇਲੈਕਸ਼ਨ ਥੋਪਿਆ ਗਿਆ ਸੀ। ਉਹਦਾ ਜਵਾਬ ਦਿੱਤਾ ਲੋਕਾਂ ਨੇ, ਜੋ ਉਹਨੇ ਪਾਰਟੀ ਦੇ ਪ੍ਰਤੀ ਗੱਦਾਰੀ ਕੀਤੀ ਸੀ ਉਹਦਾ ਜਵਾਬ ਦਿੱਤਾ ਲੋਕਾਂ ਨੇ। ਹੁਣ ਜਦੋਂ ਘਰ ਬੈਠ ਗਿਆ, ਹੁਣ ਪਤਾ ਲੱਗਣਾ ਵਾ ਵੀ ਲੋਕਾਂ ਦੇ ਵੋਟ ਦੇ ਵਿੱਚ ਕੀ ਪਾਵਰ ਹੁੰਦੀ ਹੈ। ਲੋਕ ਇਹੀ ਲੋਕ ਹੁੰਦੇ ਆ ਕੁਰਸੀ ਦਵਾਉਂਦੇ ਆ, ਇਹੀ ਜਦੋਂ ਕੁਰਸੀ ਖਿੱਚ ਲੈਂਦੇ ਆ ਭੁੰਜੇ ਸੁੱਟ ਦਿੰਦੇ ਆ ਬੰਦੇ ਨੂੰ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸੈਂਟਰ ਤੋਂ ਵਿਧਾਇਕ AshokParashar Pappi ਨੇ ਦੱਸਦੇ ਕਿ ਜਿਹੜਾ ਬਿਲਕੁਲ ਜਿਹੜਾ ਆਮ ਆਦਮੀ ਜਿਹੜਾ ਸ਼ੀਤਲ ਅੰਗੁਰਾਲ ਵਾਲਾ ਜਿਹੜਾ ਇੱਕ ਰਿਜ਼ਾਈਨ ਕਰਕੇ ਜਿਹੜਾ ਇਹ ਇਲੈਕਸ਼ਨ ਥੋਪਿਆ ਗਿਆ ਸੀ, ਜਿਮਨੀ ਚੋਣ ਥੋਪੀ ਗਈ ਸੀ, ਕਿਤੇ ਨਾ ਕਿਤੇ ਉਸ ਦਾ ਜਵਾਬ ਆਮ ਆਦਮੀ ਸਰਕਾਰ ਪਾਰਟੀ ਵੱਲੋਂ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ ਅੱਜ ਭਾਰੀ ਬਹੁਮਤ ਯਾਨੀ ਕਿ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਾਲ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਸੀ mohinderbhagat, ਉਹ ਕਾਫੀ ਲੀਡ ਨਾਲ ਜਿੱਤ ਕੇ ਇੱਕ ਇਤਿਹਾਸਿਕ ਜਿਮਨੀ ਚੋਣ ਦੀ ਜਿੱਤ ਵੀ ਪ੍ਰਾਪਤ ਕੀਤੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।